ਜੱਸਾ ਪੱਟੀ ਨਵਦੀਪ ਦਿੱਲੀ ਨਾਲ ਪਾਊਗਾ ਤਮਾਲਾ ਲੜਵਾ ਦੇ ਸ਼ਿੰਝ ਮੇਲੇ ਵਿੱਚ ਕਮਲਜੀਤ ਧੂਮਸ਼ੇੜੀ ਤੇ ਦਲਸ਼ਾਂਤ ਮਲੇਰ ਕੋਟਲਾ ਦਿਖਾਉਣਗੇ ਮਿੱਟੀ ਦੇ ਅਖਾੜੇ ਵਿੱਚ ਜਵਾਨੀ ਦੇ ਜੋਰ ਗੁਰਦੁਆਰਾ ਪੰਜ ਤੀਰ ਸਹਾਬ ਲੜਵਾ ਵਿਖੇ ਸਾਲਾਨਾ ਸ਼ਿੰਝ ਮੇਲਾ ਸ਼ਿੰਝ ਕਮੇਟੀ ਪੰਚਾਇਤ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ ਇਹ ਸ਼ਿੰਝ ਮੇਲਾ 3 ਅਕਤੂਬਰ ਦਿਨ ਵੀਰਵਾਰ ਨੂੰ ਹੋਣ ਜਾ ਰਿਹਾ ਹੈ ਇਸਾ ਪਟਕੇ ਦੀਆਂ ਕੁਸ਼ਤੀਆਂ ਦਾ ਪਹਿਲਾ ਇਨਾਮ ਸਪਲੈਂਡਰ ਮੋਟਰਸਾਈਕਲ ਤੇ ਨਗਦ ਇਨਾਮ ਮਨਵੀਰ ਸਿੰਘ ਚਿੱਲੀਗਲ ਬਲਕਾਰਨ ਸਿੰਘ ਚਿੱਲੀ ਵੱਲੋਂ ਦਿੱਤਾ ਜਾਵੇਗਾ ਕਮੇਟੀ ਦਾ ਕਹਿਣਾ ਹੈ ਕਿ ਇਹ ਖਾੜੇ ਦੇ ਸੱਦੇ ਹੋਏ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੀ ਕਰਵਾਈਆਂ ਜਾਣਗੀਆਂ ਇਸ ਸ਼ਿੰਜ ਮੇਲੇ ਦਾ ਐਨਕੇਨ ਟੀਵੀ ਤੇ ਲਾਈਵ 3 ਅਕਤੂਬਰ ਨੂੰ 2 ਵਜੇ ਤੋਂ ਦੇਖਿਆ ਜਾ ਸਕਦਾ ਹੈ ਜਸਾ ਪੱਟੀ ਨਵਦੀਪ ਦਿੱਲੀ ਨਾਲ ਪਾਊਗਾ ਲੜਵਾ ਦੇ ਸ਼ੰਜ ਮੇਲੇ ਵਿੱਚ ਕਮਲਜੀਤ ਢੂਮਸ਼ੇੜੀ ਤੇ ਦਲਸ਼ਾਂਤ ਮਲੇਰ ਕੋਟਲਾ ਦਿਖਾਉਣਗੇ ਮਿੱਟੀ ਦੇ ਅਖਾੜੇ ਵਿੱਚ ਜਵਾਨੀ ਦੇ ਜੋਰ ਗੁਰਦੁਆਰਾ ਪੰਜ ਤੀਰ ਸਹੈਬ ਲੜਵਾ ਵਿਖੇ ਸਾਲਾਨਾ ਸ਼ੰਜ ਮੇਲਾ ਸ਼ੰਜ ਕਮੇਟੀ ਪੰਚਾਇਤ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ ਇਹ ਸ਼ੰਜ ਮੇਲਾ 3 ਅਕਤੂਬਰ ਦਿਨ ਵੀਰਵਾਰ ਨੂੰ ਹੋਣ ਜਾ ਰਿਹਾ ਹੈ ਇਸਾ ਪਟਕੇ ਦੀਆਂ ਕੁਸ਼ਤੀਆਂ ਦਾ ਪਹਿਲਾ ਇਨਾਮ ਸਪਲੈਂਡਰ ਮੋਟਰਸਾਈਕਲ ਤੇ ਨਗਦ ਇਨਾਮ ਮਨਵੀਰ ਸਿੰਘ ਚਿੱਲੀਗਲ ਬਲਕਾਰਨ ਸਿੰਘ ਚਿੱਲੀ ਵੱਲੋਂ ਦਿੱਤਾ ਜਾਵੇਗਾ ਕਮੇਟੀ ਦਾ ਕਹਿਣਾ ਹੈ ਕਿ ਇਹ ਖਾੜੇ ਦੇ ਸੱਦੇ ਹੋਏ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੀ ਕਰਵਾਈਆਂ ਜਾਣਗੀਆਂ ਇਸ ਸ਼ਿੰਜ ਮੇਲੇ ਦਾ ਐਨਕੇਨ ਟੀਵੀ ਤੇ ਲਾਈਵ 3 ਅਕਤੂਬਰ ਨੂੰ 2 ਵਜੇ ਤੋਂ ਦੇਖਿਆ ਜਾ ਸਕਦਾ ਹੈ ਸਮੇਂ ਦੇ ਨਾਲ-ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅੱਜ ਹੁਣ ਜਿਹੜਾ ਸਿਰ ਸਿਮਿੰਟ ਦੀਆਂ ਇੱਟਾਂ ਜਿਨ੍ਹਾਂ ਨਾਲ ਆਪਣੇ ਘਰਾਂ ਨੂੰ ਬਣਾਉ ਨਾਲੇ ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ ਉਹਨਾਂ ਨੇ ਜਿਹੜਾ ਅੱਗਬਈ ਜਾਂ ਸਾਊਦੀ ਅਰਬ ਜਿਹੜੇ ਆ ਬ੍ਰਿਕਸ ਨਾਲ ਘਰ ਬਣਦੇ ਆ ਉੱਥੇ ਬਿਲਡਿੰਗ ਬਣਾਈ ਜਾਂਦੀ ਆ ਉਸ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਇੱਥੇ ਬਲਾਕ ਬਣਾਏ ਜਾਂਦੇ ਆ ਜਿਹੜੇ ਕਿ ਅੱਜ ਦੀ ਟੈਕਨੋਲੋਜੀ ਆ ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ ਆ ਜਿਹੜੇ ਕੋ ਆਪਾਂ ਖੜੇ ਆ ਇਹਨੂੰ ਅਸੀਂ ਕੰਨੇ ਆ ਜੀ 6 ਇੰਚੀ ਬਲਾਕ ਅੱਛਾ ਜੀ ਤੇ ਇਹਦੀ ਨੌਂ ਇੰਚ ਲੰਬਾਈ ਇੱਧਰ ਨੂੰ ਜੀ ਤੇ 6 ਇੰਚ ਤੇ ਵੀ ਇੱਧਰ ਨੂੰ ਚੜਾਈ ਆ ਤੇ 6 ਤੋਂ ਚਾਈ ਆਪਾਂ ਨੂੰ ਲਗਭਗ ਗਏ 3.5 ਟਾਂ 4 ਟਾਂ ਕਵਰ ਕਰ ਜਾਂਦਾ ਇੱਕ ਬਲਾਕ ਅੱਛਾ ਜੀ ਹਾਂ ਜੀ ਤੇ ਉਹ ਜਿਹੜਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆਂ ਸੁਲਾਬੇ ਦੀ ਦਿੱਕਤ ਬਹੁਤ ਆ ਰਹੀ ਆ ਸ਼ੋਰੇ ਦੀ ਪ੍ਰੋਬਲਮ ਆ ਰਹੀ ਆ ਆਪਾਂ ਜਿੰਨੇ ਵੱਡੀ ਪੈਸੇ ਲਾਉਨੇ ਆਂ ਦੋ-ਤਿੰਨ ਸਾਲ ਬਾਅਦ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆਂ ਚਾਹੇ ਬਲੌਕ ਯੂਜ਼ ਕਰਦੇ ਆਂ ਇੱਥੇ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ ਤੇ ਦੂਸਰਾ ਇਹ ਆ ਕਿ ਆਪਣਾ ਇੱਕ ਮਟੀਰੀਅਲ ਸੀਵ ਹੋਊਗਾ ਜਿਵੇਂ ਆ ਪੈਸਾ ਸੀਵ ਹੋਏਗਾ ਪੈਸਾ ਸੀਵ ਹੋਊਗਾ ਮਟੀਰੀਅਲ ਸੀਵ ਜਿਦਾ ਰੇਤਾ ਯੂਜ਼ ਕਰਦੇ ਆਂ ਆਪਾਂ ਜਾਂ ਸੀਮੈਂਟ ਯੂਜ਼ ਕਰ